ਮੈਂ ਇੱਥੇ ਧਾਰੀਵਾਲ ਸ਼ਹਿਰ ਰਕਸ਼ਾ ਪਾਉਂਦਾ ਰਿਹਾ ਜੇ, ਤੇ ਉੱਥੇ ਨਾਲੇ ਮੈਂ ਰਕਸ਼ਾ ਪਾਉਣਾ, ਨਾਲੇ ਮੈਂ ਗਾਉਣਾ। ਮੈਨੂੰ ਜਿਨ੍ਹਾਂ ਨੇ ਸੁਣਨਾ ਨੇ ਕਹਿਣਾ ਯਾਰ ਤੇਰੀ ਆਵਾਜ਼ ਬਹੁਤ ਘੈਂਟ ਆ। ਮੇਰੀ ਆਵਾਜ਼ ਤਾਂ ਚਲੋ ਤੁਹਾਨੂੰ ਪਤਾ ਠੀਕ ਆ ਜਾਂ ਕਿੱਦਾਂ ਦੀ ਵੀ ਆ, ਤੇ ਪਰ ਇਹ ਗਰੀਬੀ ਕਰਕੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ।
ਤੇ ਮੈਨੂੰ ਵੀ ਕਈ ਵਾਰੀ ਬੜੇ ਗਾਣੇ ਸੁਣਾਉਂਦੇ ਆ ਘਰ। ਮੈਂ ਨਹੀਂ, ਤੁਸੀਂ ਐਵੇਂ ਕਰਦੇ ਹੋ, ਨਹੀਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ, ਤੁਸੀਂ ਮਤਲਬ ਕਲਾਕਾਰ ਨਹੀਂ ਬਣ ਸਕਦੇ। ਮੈਂ ਇਹਨਾਂ ਨੂੰ ਬੜਾ ਕੁਛ ਕਹਿਣਾ, ਕਹਿੰਦੇ ਨਹੀਂ ਤੂੰ ਵੇਖੀ ਮੇਰੀ ਕਿੰਨੀ ਚੜ੍ਹਾਈ ਹੋਣੀ ਆ। ਮੈਂ ਇੱਦਾਂ ਹੀ ਬਸ ਇਹਨਾਂ ਨੂੰ ਕਹਿਣਾ, ਹੋਰ ਕੁਛ ਨਹੀਂ ਕਹਿਣਾ। ਕਹਿੰਦੇ ਮੈਨੂੰ ਸ਼ੌਂਕ ਆ, ਜੇ ਇਹਨੇ ਰੋਟੀ ਖਾਣੀ ਤਾਂ ਵੀ ਇਹਨਾਂ ਨੇ ਗਾਉਣਾ ਵਾ। ਮੈਂ ਤੁਸੀਂ ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਬੋਲਿਆ ਕਰੋ, ਲੋਕੀ ਕੀ ਕਹਿਣਗੇ ਵੀ ਇਹਨਾਂ ਕਿੰਨਾ ਮਤਲਬ ਰੌਲਾ ਪਾਉਂਦਾ ਵਾ। ਕਹਿੰਦਾ ਨਹੀਂ ਮੈਨੂੰ ਸ਼ੌਂਕ ਆ ਗਾਉਣ ਦਾ, ਮੈਂ ਮਤਲਬ ਗਾਉਣਾ ਹੀ।
ਮੈਨੂੰ ਕਹਿੰਦੇ ਤੇਰੀ ਆਵਾਜ਼ ਬਹੁਤ ਵਧੀਆ ਲੱਗੀ, ਇੱਧਰ ਆ ਤੇਰੇ ਟੈਟੂ ਪਾ ਕੇ ਦਈਏ ਫਰੀ ਆ, ਫਰੀ ਟੈਟੂ ਪਾ ਕੇ ਦਿੱਤਾ। ਤੇ ਮੈਨੂੰ ਕਈ ਕਹਿੰਦੇ ਯਾਰ ਸਹੀ ਨਹੀਂ ਵੇਖਿਆ। ਮੈਂ ਕਿਹਾ ਚੱਲ ਕੋਈ ਨਹੀਂ, ਜਿਹੜਾ ਪਿਆਰ ਆ ਉਹ ਪਿਆਰ ਹੀ ਹੁੰਦਾ ਵਾ। ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅਕਸਰ ਅਸੀਂ ਬਹੁਤ ਸਾਰੀਆਂ ਰੀਲਾਂ, ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦੇ ਹਾਂ, ਪਰ ਜਿਹੜੀ ਅੱਜ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ, ਉਸ ਨੂੰ ਸਿਰਫ ਦੇਖਣਾ ਨਹੀਂ, ਨਾਲ ਦੀ ਨਾਲ ਉਸ ਵੀਡੀਓ ਨੂੰ ਸ਼ੇਅਰ ਵੀ ਕਰਦੇ ਜਾਣਾ। ਪਹੁੰਚੇ ਅਸੀਂ ਗੁਰਦਾਸਪੁਰ ਦੇ ਪਿੰਡ ਸੁਚੇਤਗੜ੍ਹ, ਕਿ ਜਿੱਥੋਂ ਦਾ ਇੱਕ ਨੌਜਵਾਨ ਖਜਾਨ ਸਿੰਘ, ਜੋ ਕਿ ਗਾਉਂਦਾ ਤਾਂ ਬਹੁਤ ਵਧੀਆ ਵਾ, ਪਰ ਅਜੇ ਤੱਕ ਕਿਸੇ ਦੀ ਸਪੋਰਟ ਨਹੀਂ ਉਸ ਨੂੰ ਮਿਲੀ। ਘਰ ਦੇ ਹਾਲਾਤ ਅਸੀਂ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਉਸ ਖਜਾਨ ਸਿੰਘ ਨੌਜਵਾਨ ਦੇ ਨਾਲ ਵੀ ਮਿਲਾਵਾਂਗੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ, ਜਿਸ ਤਰੀਕੇ ਦੇ ਨਾਲ ਇਸ ਦੇ ਘਰ ਦਾ ਚੁੱਲ੍ਹੇ ਦੇ ਵਿੱਚ ਅੱਗ ਠੰਡੀ ਹੈ, ਉਸੇ ਤਰ੍ਹਾਂ ਇਸ ਦੇ ਕਰਮ ਵੀ ਪਰਮਾਤਮਾ ਨੇ ਠੰਡੇ ਰੱਖੇ ਨੇ। ਅਜੇ ਤੱਕ ਕੋਈ ਵੀ ਮੁਕਾਮ ਨਹੀਂ ਉਸ ਨੌਜਵਾਨ ਨੂੰ ਮਿਲਿਆ। ਗਾਉਣ ਦਾ ਸ਼ੌਂਕ ਰੱਖਦਾ ਵਾ, ਲਗਾਤਾਰ ਪ੍ਰੈਕਟਿਸ ਕਿਸ ਤਰੀਕੇ ਨਾਲ ਕਰਦਾ, ਕਿਸ ਤਰੀਕੇ ਨਾਲ ਜਾ ਕੇ ਆਪਣਾ ਕਿਹਾ ਜਾਵੇ ਤਾਂ ਜਿਹੜੀ ਆਪਣੀ ਪ੍ਰੈਕਟਿਸ ਹੁੰਦੀ ਹੈ ਉਹ ਕਰਦਾ ਵਾ। ਜਦੋਂ ਲੇਬਰ ਦੇ ਨਾਲ ਦਿਹਾੜੀ ਲਾਉਣ ਜਾਂਦਾ ਵਾ ਤਾਂ ਉੱਥੇ ਜਾ ਕੇ ਮਿਸਤਰੀਆਂ ਦੇ ਪਿੱਛੇ ਨਾਲ ਨਾਲ ਇੱਟਾਂ ਫੜਾਉਂਦਾ ਵਾ, ਸੀਮੈਂਟ ਫੜਾਉਂਦਾ ਵਾ, ਤਾਂ ਫਿਰ ਪਿੱਛੇ ਗਾਉਂਦਾ ਵਾ। ਤਸਵੀਰ ਤੁਸੀਂ ਦੇਖ ਲਓ ਉਸਦੇ ਘਰ ਦੇ ਹਾਲਾਤ ਆ। ਇਹ ਘਰ ਦੇ ਬਾਹਰ ਜਿਹੜੀ ਇੱਕ ਛੋਟੀ ਜਿਹੀ ਇੱਕ ਉਸ ਵੀਰ ਨੇ ਰਸੋਈ ਬਣਾਈ ਹੈ, ਟੀਨਾਂ ਦੇ ਨਾਲ ਉਸਦੇ ਉੱਤੇ ਛੱਤ ਆ ਤੇ ਅੰਦਰ ਜਿਹੜਾ ਇੱਕ ਕਮਰਾ ਵਾ, ਬਾਲਿਆਂ ਦੇ ਸਹਾਰੇ ਤੇ ਉਸ ਕਮਰੇ ਦੀ ਛੱਤ ਜਿਹੜੀ ਆ ਖੜੀ ਹੈ। ਬਾਲੇ ਵੀ ਸਾਥ ਛੱਡ ਚੁੱਕੇ ਨੇ, ਪਰ ਫਿਰ ਵੀ ਵਿਚਾਰਾ ਬਾਲੇ ਬਦਲ ਕੇ ਆਪਣੇ ਘਰ ਦਾ ਟਾਈਮ ਜਿਹੜਾ ਵਾ ਝੱਟ ਜਿਹੜਾ ਵਾ ਲੰਘਾ ਰਿਹਾ ਵਾ। ਉਸ ਨੌਜਵਾਨ ਦੇ ਨਾਲ ਗੱਲ ਵੀ ਕਰਾਂਗੇ, ਪਰ ਉਸ ਨੌਜਵਾਨ ਦਾ ਪਿਛੋਕੜ ਅਸੀਂ ਤੁਹਾਨੂੰ ਦੱਸ ਦਿੱਤਾ ਵਾ ਕਿ ਲੇਬਰ ਮਜ਼ਦੂਰੀ ਕਰਕੇ ਦਿਹਾੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਵਾ, ਆਪਣੇ ਦੋਵਾਂ ਜੀਆਂ ਦਾ, ਜਾਣੀ ਕਿ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ। ਬੜਾ ਔਖਾ ਸਮਾਂ ਹੁੰਦਾ ਵਾ ਜਦੋਂ ਕਿਸੇ ਕੋਲ ਹੁਨਰ ਹੋਵੇ ਪਰ ਉਸ ਨੂੰ ਕੋਈ ਮੁਕਾਮ ਨਾ ਮਿਲੇ। ਵੀਰ ਜੀ ਥੱਲੇ ਆ ਜਾਓ। ਜਦੋਂ ਕਿਸੇ ਨੂੰ ਕੋਈ ਮੁਕਾਮ ਨਾ ਮਿਲੇ ਫਿਰ ਬੜਾ ਔਖਾ ਲੱਗਦਾ ਉਸ ਵੇਲੇ। ਇੱਧਰ ਆ ਜਾਈਏ ਥੋੜ੍ਹਾ ਜਿਹਾ, ਹੈ ਨਾ।
ਇੱਧਰ ਆ ਜਾਓ। ਨਾਮ ਤੁਹਾਡਾ ਖਜ਼ਾਨ ਸਿੰਘ ਆ, ਦੱਸ ਦਿੱਤਾ। ਲਗਾਤਾਰ ਤੁਹਾਨੂੰ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦਾ ਤੇ ਸਾਡੀ ਵੀ ਕੋਸ਼ਿਸ਼ ਸੀ ਕਿ ਅਸੀਂ ਵੀਰ ਕੋਲ ਜ਼ਰੂਰ ਚੱਲੀਏ। ਵੀਰ, ਅਜੇ ਤੱਕ ਸਪੋਰਟ ਕਿਸੇ ਨੇ ਨਹੀਂ ਕੀਤੀ।
ਨਹੀਂ।
ਗਾਉਣ 'ਚ ਕਦੋਂ ਦੇ ਤੁਸੀਂ ਇਸ ਸਮੁੰਦਰ ਦੇ ਵਿੱਚ ਗਾਇਕੀ ਦੇ 'ਚ ਕਦੋਂ ਛਲਾਂਗ ਲਾਈ ਸੀ, ਕਿੰਨੇ ਸਾਲ ਦੇ ਸੀ ਜਦੋਂ ਗਾਣਾ ਸ਼ੁਰੂ ਕੀਤਾ?
ਇਹ ਵੇਖੋ, ਮੈਨੂੰ 3-4 ਸਾਲ ਹੋ ਗਏ ਜੀ, 4 ਕੁ ਸਾਲ ਹੋ ਗਏ। ਮੈਂ ਇੱਥੇ ਧਾਰੀਵਾਲ ਸ਼ਹਿਰ ਰਕਸ਼ਾ ਪਾਉਂਦਾ ਰਿਹਾ ਜੀ, ਅਤੇ ਉੱਥੇ ਨਾਲੇ ਮੈਂ ਰਕਸ਼ਾ ਪਾਉਣਾ, ਨਾਲੇ ਮੈਂ ਗਾਉਣਾ। ਮੈਨੂੰ ਜਿਨ੍ਹਾਂ ਨੇ ਸੁਣਨਾ ਨੇ ਕਹਿਣਾ ਯਾਰ ਤੇਰੀ ਆਵਾਜ਼ ਬਹੁਤ ਘੈਂਟ ਆ, ਆਪਾਂ ਤੇਰੇ ਨਾਲ ਹੀ ਜਾਣਾ ਵਾ। ਅਤੇ ਮੈਂ ਠੀਕ ਆ। ਅਤੇ ਉਸ ਟਾਈਮ 'ਤੇ ਮੇਰੀਆਂ ਵੀਡੀਓ ਪੈਂਦੀਆਂ ਰਹੀਆਂ ਸੀ, ਅਤੇ ਉਹ ਵੀਡੀਓ ਕਰਕੇ ਚਲੋ ਮੈਨੂੰ ਥੋੜ੍ਹਾ ਥੋੜ੍ਹਾ ਬਹੁਤਾ ਲੋਕ ਜਾਣਨ ਲੱਗੇ। ਅਤੇ ਅੱਜ ਤੱਕ ਵੀਡੀਓ ਮੇਰੀ ਇੰਸਟਾ 'ਤੇ ਵੀ ਜਾਣ ਡਈ, ਹਰ ਇੱਕ ਥਾਂ ਜਾਣੀ, ਪਰ ਕੋਈ ਮੈਸੇਜ ਨਹੀਂ ਆਇਆ ਵੀ ਆਓ ਤੁਹਾਡੇ ਨਾਲ ਅਸੀਂ, ਤੁਸੀਂ ਸਟੇਟ 'ਤੇ ਗਾਓ, ਜਾਂ ਕੋਈ ਕਲਾਕਾਰ ਆ ਗਿਆ ਮੇਰੇ ਨਾਲ। ਕੋਈ ਅੱਜ ਤੱਕ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਇਹ ਕਰਕੇ ਮੇਰੀ ਆਵਾਜ਼ ਤਾਂ ਚਲੋ ਤੁਹਾਨੂੰ ਪਤਾ ਠੀਕ ਆ ਜਾਂ ਕਿੱਦਾਂ ਦੀ ਵੀ ਆ, ਅਤੇ ਪਰ ਇਹ ਗਰੀਬੀ ਕਰਕੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ ਜੀ।
ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇੱਥੇ ਗਾਇਕ ਨੇ, ਕਦੇ ਕਿਸੇ ਗਾਇਕ ਨੇ ਜਾਂ ਕਦੇ ਕਿਸੇ ਉਸਦੇ ਚਾਹਣ ਵਾਲਿਆਂ ਨੇ ਕਦੇ ਸਪੋਰਟ ਨਹੀਂ ਕੀਤੀ ਕਿ ਅਸੀਂ ਖਜ਼ਾਨ ਦੀ ਸਪੋਰਟ ਕਰੀਏ, ਖਜ਼ਾਨ ਨੂੰ ਇੱਕ ਚੰਗਾ ਪਲੇਟਫਾਰਮ ਦੇ ਸਕੀਏ?
ਵੇਖੋ, ਉਹਨਾਂ ਨੇ ਵੀਡੀਓ ਵਿੱਚ ਇਹੀ ਕਹਿਣਾ ਵਾ, ਵਧੀਆ ਗਾਉਂਦਾ ਵਾ, ਘੈਂਟ ਵਾ, ਨਾਈਸ ਵਾ, ਅਤੇ ਵੀਰ ਤੇਰੀ ਬਾਬਾ ਨਾਨਕ ਮਿਹਰ ਕਰੇ, ਚੜ੍ਹਦੀ ਕਲਾ ਕਰੇ। ਮਤਲਬ ਕੋਈ ਪਲੇਟਫਾਰਮ ਨਹੀਂ ਦਿੱਤਾ ਵੀ ਤੂੰ ਆ, ਤੇਰੇ ਨਾਲ ਅਸੀਂ, ਤੂੰ ਅੱਗੇ ਚੱਲ, ਆਪਾਂ ਤੇਰੇ ਨਾਲ ਆ, ਗਾ। ਇੱਦਾਂ ਦਾ ਕੋਈ ਨਹੀਂ ਜੇ ਮਿਲਿਆ ਤੱਕ।
ਅੱਛਾ, ਖਜ਼ਾਨ ਪੜ੍ਹਿਆ ਕਿੰਨਾ ਵਾ?
ਪੜ੍ਹਿਆ ਮੈਂ 5 ਪੜ੍ਹਿਆ ਜੀ।
ਅੱਛਾ, ਪੰਜ ਪੜ੍ਹੇ, ਮਤਲਬ ਪੜ੍ਹੇ ਵੀ ਘੱਟ ਹੋ, ਪੰਜ ਹੀ ਪੜ੍ਹੇ ਹੋ।
ਹਾਂਜੀ।
ਇੱਕ ਗਰੀਬੀ ਕਰਕੇ ਚਲੋ ਨਹੀਂ ਪੜ੍ਹਿਆ ਗਿਆ, ਪਰ ਉਸ ਤੋਂ ਬਾਅਦ ਲਿਖਦੇ ਵੀ ਤੁਸੀਂ ਆਪ ਹੋ ਗਾਣੇ?
ਗਰੀਬੀ ਕਰਕੇ ਨਹੀਂ ਪੜ੍ਹਿਆ ਗਿਆ। ਹਾਂਜੀ ਹਾਂਜੀ, ਲਿਖਦਾ ਜੀ।
ਲਿਖਦੇ ਆਪ, ਫਿਰ ਲਿਖਵਾਉਂਦੇ ਹੋ ਕਿਸੇ ਕੋਲ?
ਹਾਂਜੀ ਹਾਂਜੀ।
ਜਿੱਦਾਂ ਹੁਣ ਤੁਸੀਂ ਪੜ੍ਹੇ ਨਹੀਂ, ਫਿਰ ਕਿੱਦਾਂ ਲਿਖਦੇ ਹੋ?
ਹਾਂਜੀ, ਲਿਖਵਾਉਂਦਾ ਜੇ ਮੁੰਡਾ ਇੱਥੋਂ ਆਪਣੇ ਸੁਚੇਤਗੜ੍ਹ ਤੋਂ ਹੀ ਆ, ਉਹ ਮੁੰਡਾ ਪੜ੍ਹਿਆ ਲਿਖਿਆ, ਉਹ ਲਿਖ ਦਿੰਦਾ ਰਿਹਾ ਗੀਤ ਮੈਨੂੰ, ਉਹਦੇ ਕੋਲ ਅਜੇ ਵੀ ਪਏ ਗੀਤ। ਹਾਂਜੀ।
ਅੱਛਾ, ਕਿੰਨੇ ਕੁ ਗੀਤ ਲਿਖੇ ਆ ਫਿਰ ਖਜ਼ਾਨ ਨੇ?
ਗੀਤ ਉਹਨੇ ਲਿਖੇ ਜੇ, 4-5 ਲਿਖੇ ਜੇ। ਹਾਂਜੀ।
ਅੱਛਾ, ਪਰਿਵਾਰ ਦਾ, ਘਰਵਾਲੀ ਦਾ ਕਿੰਨਾ ਕੁ ਸਾਥ ਆ?
ਸਾਥ ਪੂਰਾ ਬਈ ਵਾਰੀ, ਸਾਥ ਪੂਰਾ ਦਿੰਦੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਵੀ ਵੇਖੋ ਮੈਨੂੰ ਕਹਿਣ ਡਈ ਚਾਹ ਪਾਣੀ ਬਣਾਉਣ ਲੱਗਾ, ਭਾਜੀ ਹੁਣੀ ਆਉਣ ਲੱਗੇ ਆ, ਇੰਨਾ ਖੁਸ਼ ਆ ਵਾਰੀ। ਅਤੇ ਚਲੋ
ਭੈਣ, ਕਦੇ ਇੱਧਰ ਆ ਜਾਓ ਥੋੜ੍ਹਾ ਤੁਸੀਂ ਵੀ। ਕਦੇ ਮਨ 'ਚ ਆਇਆ ਨਹੀਂ ਜਿੱਦਾਂ ਇਕੱਲੇ ਬਹਿ ਕੇ ਘਰ ਗਾਣਾ, ਕਈ ਵਾਰੀ ਗਾਣੇ ਵੀ ਇਸ ਤਰੀਕੇ ਦੇ ਹੁੰਦੇ ਨੇ ਕਿ ਬਦੋ ਬਦੀ ਬੰਦੇ ਦਾ ਸੋਚਦਾ ਵਾ ਕਿ ਯਾਰ ਕੀ ਇਹ ਕਿਹੜੇ ਹਾਲਾਤਾਂ 'ਚ ਅਸੀਂ।
ਨਹੀਂ, ਘਰ ਇਹਨਾਂ ਨੂੰ ਸ਼ੌਂਕ ਤਾਂ ਬਹੁਤ ਹੀ ਮਤਲਬ ਗਾਉਣ ਦਾ। ਘਰ ਵੀ ਜਦੋਂ ਹੁੰਦੇ ਆ ਤਾਂ ਬਹੁਤ ਸੋਹਣਾ ਗਾਉਂਦੇ ਆ ਅਤੇ ਮੈਨੂੰ ਵੀ ਕਈ ਵਾਰੀ ਬੜੇ ਗਾਣੇ ਸੁਣਾਉਂਦੇ ਆ ਘਰ। ਮੈਂ ਨਹੀਂ, ਤੁਸੀਂ ਐਵੇਂ ਕਰਦੇ ਹੋ, ਨਹੀਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ, ਤੁਸੀਂ ਮਤਲਬ ਕਲਾਕਾਰ ਨਹੀਂ ਬਣ ਸਕਦੇ। ਮੈਂ ਇਹਨਾਂ ਨੂੰ ਬੜਾ ਕੁਛ ਕਹਿਣਾ, ਕਹਿੰਦੇ ਨਹੀਂ ਤੂੰ ਵੇਖੀ ਮੇਰੀ ਕਿੰਨੀ ਚੜ੍ਹਾਈ ਹੋਣੀ ਆ। ਮੈਂ ਇੱਦਾਂ ਹੀ ਬਸ ਇਹਨਾਂ ਨੂੰ ਕਹਿਣਾ, ਹੋਰ ਕੁਛ ਨਹੀਂ ਕਹਿਣਾ।
ਮਨ 'ਚ ਕਦੇ ਦੁੱਖ ਨਹੀਂ ਉੱਠਦਾ ਕਿ ਪਰਮਾਤਮਾ ਨੇ ਕਿਹੜੇ ਹਾਲਾਤਾਂ 'ਚ ਰੱਖਿਆ, ਜੇਕਰ ਉਸ ਘਰ ਵਾਲੇ ਮੇਰੇ ਕੋਲ ਕੋਈ ਨਾ ਕੋਈ ਕਲਾ ਵਾ ਤਾਂ ਉਹ ਕਿਉਂ ਨਹੀਂ ਲੋਕਾਂ ਸਾਹਮਣੇ ਆਉਂਦੀ?
ਮੈਂ ਮਨ 'ਚ ਤਾਂ ਬਹੁਤ ਕੁਛ ਸੋਚਦੀ ਸੀ ਵੀ ਚੱਲ ਪਰਮਾਤਮਾ ਸਾਡੀ ਵੀ ਸੁਣੂਗਾ। ਮੈਂ ਇਹਨਾਂ ਨੂੰ ਕਹਿੰਦੀ ਹਾਂ ਸਾਰੇ ਕੋਈ ਗੱਲ ਨਹੀਂ ਸਾਥ ਛੱਡ ਗਏ ਆ, ਅਤੇ ਮੈਂ ਕੋਈ ਗੱਲ ਨਹੀਂ, ਪਰਮਾਤਮਾ ਸਾਡੀ ਛੇਤੀ ਬਾਂਹ ਫੜੂਗਾ। ਅਤੇ ਮੈਂ ਬਸ ਇਹੀ ਸੋਚਣਾ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਕਿਤੇ ਨਾ ਕਿਤੇ ਮਹਾਰਾਜ ਸੁਣੂਗਾ ਸਾਡੀ ਵੀ, ਕਿਤੇ ਨਾ ਕਿਤੇ ਤੁਸੀਂ ਵੀ ਚੱਲ ਅਗਾਂਹ ਵਧੋਗੇ ਤੁਸੀਂ ਵੀ।
ਕਿਤੇ ਨਾ ਕਿਤੇ ਮਹਾਰਾਜ ਸੁਣੂਗਾ।
ਅਤੇ ਮੈਂ ਇਹਨਾਂ ਦਾ ਬਹੁਤ ਸਾਥ ਦਿੰਦੀ ਹਾਂ ਅੱਜ ਤੱਕ। ਮੈਨੂੰ ਵਿਆਹ ਨੂੰ 6 ਸਾਲ ਹੋ ਗਏ ਆ, ਮੈਂ ਇਹਨਾਂ ਦਾ ਬਹੁਤ ਸਾਥ ਦਿੱਤਾ ਅੱਜ ਤੱਕ। ਹਾਂਜੀ।
ਵੀਰ, ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ? ਇੱਕ ਵਾਰੀ ਉਹ ਗਾਣਾ ਸੁਣਾਇਓ ਕਿ ਕੀਲ ਕੇ ਰੱਖ ਦਿਓ, ਦਰਸ਼ਕ ਇੱਕ ਵਾਰੀ ਮਜਬੂਰ ਹੋ ਜਾਣ ਤੁਹਾਡੀ ਵੀਡੀਓ ਸ਼ੇਅਰ ਕਰਨ ਲਈ।
ਠੀਕ ਹੈ। ਹੋ ਇੰਨਾ ਪਿਆਰ ਤੇਰਾ ਮੇਰਾ, ਹਾਏ ਨੀ ਜੋ ਰਾਜੇ ਰਣਜੀਤ ਚ, ਇੰਨਾ ਪਿਆਰ ਤੇਰਾ ਮੇਰਾ ਜੋ ਰਾਜੇ ਰਣਜੀਤ ਚ, ਤੇਰਾ ਮੇਰਾ ਪਿਆਰ ਜੋ ਰਾਜੇ ਰਣਜੀਤ ਚ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਹੈ ਨਾ, ਸਮਾਂ ਆਪਣੇ ਕੋਲ ਹੁੰਦਾ ਨਹੀਂ, ਫਿਰ ਕਿੱਦਾਂ ਤੁਸੀਂ ਰਿਆਜ਼ ਕਿੱਦਾਂ ਕਰਦੇ?
ਰਿਆਜ਼ ਟਾਈਮ ਨਹੀਂ ਮਿਲਦਾ, ਰਿਆਜ਼ ਕਰੀਦੀ ਰਾਤ ਨੂੰ ਘਰ ਆ ਕੇ, ਦਿਹਾੜੀ ਕਰਕੇ ਤੁਹਾਨੂੰ ਪਤਾ ਗਰੀਬੀ ਘਰ ਵਾ, ਇਸ ਕਰਕੇ ਨਹੀਂ ਇੱਥੋਂ ਤੱਕ ਵਧਿਆ ਜਾਣ ਡਿਆ ਉਹਨੂੰ। ਮੇਰੀ ਨਹੀਂ ਲੱਗੀ ਭਾਜੀ, ਦਿਹਾੜੀ ਲੱਗੀ ਹੁੰਦੀ ਮੈਂ 3 ਵਜੇ ਇੰਟਰਵਿਊ ਦੇਣੀ ਸੀ, ਜੇ ਦਿਹਾੜੀ ਲੱਗੀ ਹੁੰਦੀ ਤੇ।
ਅੱਜ ਦਿਹਾੜੀ ਲੱਗੀ ਫਿਰ?
ਦਿਹਾੜੀ ਨਹੀਂ ਲੱਗੀ ਤੇ ਇਸ ਕਰਕੇ ਤੁਹਾਡੇ ਨਾਲ।
ਅੱਛਾ, ਮਹੀਨੇ 'ਚ ਕਿੰਨੇ ਕੁ ਦਿਨ ਲੱਗ ਜਾਂਦੇ ਆ ਫਿਰ ਜਿੱਦਾਂ ਤੁਸੀਂ ਕੰਮ ਕਰਦੇ?
ਮਹੀਨੇ 'ਚ ਵੇਖੋ ਜੀ, ਹੁਣ ਤੇ ਠੰਡ ਵੇਖੀ ਕਿੰਨੀ ਆ, ਬਹੁਤ ਮੁਸ਼ਕਲ ਹੋ ਗਈ ਅੱਜ, ਕਿੰਨੀ ਧੂੜੀ, ਆਪਾਂ ਧਾਰੀਵਾਲ ਜਾਣ ਡੇ ਤੇ ਬੜਾ ਔਖਾ ਸੀ, ਤੇ ਫਿਰ ਵੀ ਉੱਥੇ ਜਵਾਬ ਮਿਲਿਆ, ਕਹਿੰਦੇ ਨਹੀਂ ਯਾਰ ਅੱਜ ਕੰਮ ਹੈ ਨਹੀਂ, ਅੱਜ ਪਿੱਛੇ ਕੰਮ ਬੰਦ ਵਾ, ਇਹ ਕਰਕੇ ਫਿਰ ਮੈਂ ਘਰੇ ਹੀ ਆਉਣਾ ਸੀ। ਹਾਂਜੀ, ਬਹੁਤ ਗਰੀਬੀ।
ਮੈਂ ਦੇਖਿਆ ਕਿ ਬਾਲਿਆਂ ਵਾਲੀਆਂ ਛੱਤਾਂ ਵਾ, ਉਹ ਬਾਲੇ ਵੀ ਡਿੱਗਣ ਵਾਲੇ ਨੇ, ਨਵੇਂ ਲਿਆ ਕੇ ਪਾ ਦਈਦੇ ਆ, ਨਵੇਂ ਲਿਆ ਕੇ ਪਾ, ਲੈਂਟਰ ਪਾਉਣ ਜੋਗੇ ਵੀ ਨਹੀਂ ਆਪਣੇ ਕੋਲ ਜੁਗਾੜ ਹੋਇਆ।
ਨਹੀਂ ਭਾਜੀ, ਲੈਂਟਰ ਪਾਉਣ ਜੋਗਾ ਨਹੀਂ ਜੁਗਾੜ ਹੋਇਆ, ਇਹ ਕਰਕੇ ਗਰੀਬੀ ਕਰਕੇ ਨਹੀਂ ਅੱਗੇ ਵਧਿਆ ਗਿਆ। ਅਸੀਂ ਤਾਂ ਕਹਿੰਦੇ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਵੀ ਕੋਈ ਭਰਾ ਮੇਰਾ ਕੋਈ ਬਾਹਰ ਬੈਠਾ, ਚਾਹੇ ਅਮਰੀਕਾ ਕੈਨੇਡਾ ਕਿਤੇ ਵੀ ਹੈ, ਮੇਰਾ ਭਰਾ ਮੇਰੀ ਮਦਦ ਕਰੋ, ਮੈਨੂੰ ਵੀ ਅੱਗੇ ਵਧਾਓ, ਕਿਉਂਕਿ ਮੈਂ ਵੀ ਤੁਹਾਡੇ ਪੈਰਾਂ ਪਿੱਛੇ ਆ, ਉਹ ਸੱਚੇ ਪਾਤਸ਼ਾਹ ਨੇ ਕਿਤੇ ਨਾ ਕਿਤੇ ਕਰਨੀ ਆ ਮਿਹਰ। ਅਤੇ ਇਹ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਮੈਨੂੰ ਪਲੀਜ਼ ਕਿਤੇ ਨਾ ਕਿਤੇ ਮੌਕਾ ਦਿੱਤਾ ਜਾਏ।
ਬਿਲਕੁਲ ਭੈਣ, ਵੇਖ ਲਾ, ਘਰ ਵਾਲਾ ਤੇਰਾ ਲੋਕਾਂ ਕੋਲ ਮਦਦ ਮੰਗਦਾ ਪਿਆ, NRI ਵੀਰਾਂ ਕੋਲ ਮਦਦ ਮੰਗਦਾ ਪਿਆ ਕਿ ਮੈਨੂੰ ਇੱਕ ਮੌਕਾ ਦੇ ਦਿੱਤਾ ਜਾਵੇ।
ਹਾਂਜੀ, ਅਸੀਂ ਵੀ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਨੂੰ ਵੀ ਚੱਲ ਸਾਡੀ ਕਿਤੇ ਨਾ ਕਿਤੇ ਮਦਦ ਹੋਵੇ। ਅਤੇ ਜਦੋਂ ਇਹਨਾਂ ਨੇ ਗਾਉਣਾ ਵਾ, ਜਦੋਂ ਇਹਨਾਂ ਨੇ ਨਹਾਉਣਾ ਵਾ, ਤਾਂ ਵੀ ਇਹਨਾਂ ਨੇ ਗਾਉਣਾ ਵਾ। ਮੈਂ ਨਾ ਤੁਸੀਂ ਨਹਾਉਂਦਿਆਂ ਨਹਾਉਂਦਿਆਂ ਕਿਉਂ ਗਾਉਂਦੇ ਜੇ? ਕਹਿੰਦੇ ਮੈਨੂੰ ਸ਼ੌਂਕ ਆ, ਜੇ ਇਹਨੇ ਰੋਟੀ ਖਾਣੀ ਤਾਂ ਵੀ ਇਹਨਾਂ ਨੇ ਗਾਉਣਾ ਵਾ। ਮੈਂ ਤੁਸੀਂ ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਬੋਲਿਆ ਕਰੋ, ਲੋਕ ਕੀ ਕਹਿਣਗੇ ਵੀ ਇਹਨਾਂ ਕਿੰਨਾ ਮਤਲਬ ਰੌਲਾ ਪਾਉਂਦਾ ਵਾ। ਕਹਿੰਦਾ ਨਹੀਂ, ਮੈਨੂੰ ਸ਼ੌਂਕ ਆ ਗਾਉਣ ਦਾ, ਮੈਂ ਮਤਲਬ ਗਾਉਣਾ ਹੀ ਗਾਉਣਾ ਵਾ।
ਖਜ਼ਾਨ ਸਿਆਂ, ਵੇਖ ਲਾ, ਸਾਥ ਕਿੰਨਾ ਦੇਣ ਦੀ ਘਰ।
ਹਾਂਜੀ ਹਾਂਜੀ, ਨਹੀਂ ਸਾਥ ਦਿੰਦੀ ਪੂਰਾ ਚੋਰੀ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਪੂਰਾ ਸਾਥ ਦਿੰਦੀ ਹੈ ਜੀ। ਹੁਣ ਇੱਕ ਗੀਤ ਗਾ
ਜੀ ਬਿਲਕੁਲ, ਇੱਕ ਚਾਹਾਂਗੇ ਜ਼ਰੂਰ ਅਸੀਂ, ਤੁਸੀਂ ਬਹੁਤ ਤੇਜ਼ੀ ਨਾਲ ਕਹਿਣ ਡੇ ਇੱਕ ਗੀਤ ਆਪਣੇ ਦਰਸ਼ਕਾਂ ਨੂੰ ਸੁਣਾ ਦਈਏ, ਅਸੀਂ ਆਪ ਕਵਾਂਗੇ ਤੁਹਾਨੂੰ ਸੁਣਾਉਣ ਲਈ।
ਠੀਕ ਠੀਕ ਜੀ, ਗਾ ਦਈਏ।
ਹਾਂਜੀ।
ਹੋ ਮਾਲਵੇ ਦੀ ਰੇਤ ਰੰਗੀਏ, ਮਿੱਟੀ ਕਰ ਗਈ ਜੱਟਾਂ ਦੇ ਕੱਲੇ ਪੁੱਤ ਨੂੰ, ਸਾਡਾ ਵੀ ਕਸੂਰ ਬੱਲੀਏ, ਹੋ ਸਾਡਾ ਵੀ ਕਸੂਰ ਬੱਲੀਏ, ਦੱਸ ਦਈਏ ਕੀ ਬਲੇਮ ਤੇਰੀ ਗੁੱਤ ਨੂੰ, ਨੀ ਬੇਬੇ ਫਿਰੇ ਲਾਉਂਦੀ ਸੁਖਣਾ, ਹੋਇਆ ਗੱਭਰੂ ਆ ਪੁੱਤ ਸਰਦਾਰ ਦਾ, ਨੀ ਤੇਰੇ ਸਾਰੇ ਝੱਲੇ ਨਖਰੇ, ਰੋਬ ਕਿਸੇ ਦਾ ਨੀ ਗੱਭਰੂ ਸਹਾਰ ਦਾ, ਨੀ ਤੇਰੇ ਸਾਰੇ ਝੱਲੇ ਨਖਰੇ।
ਹੋ ਗਰੁੱਪ ਪਸਤੌਲ ਜੱਟ ਦਾ ਨੀ ਤੂੰ ਬੈਰਲਾਂ 'ਚ ਟੋਜਨਾਂ ਪਵਾਤੀਆਂ, ਕੱਬੇ ਸੀ ਸੁਭਾਅ ਦੇ ਮਿੱਠੀਏ, ਹੋ ਕੱਬੇ ਸੀ ਸੁਭਾਅ ਦੇ ਮਿੱਠੀਏ, ਸੌ ਪੁਣੇ ਦੀਆਂ ਫੀਤੀਆਂ ਲਵਾਤੀਆਂ ਨੀ ਤੇਰੇ ਤੇ ਜਵਾਨੀ ਬੁੱਕਦੀ, ਸਾਲ ਇੱਕ ਵੀ ਆ ਜਾਂਦਾ ਮੁਟਿਆਰ ਦਾ ਨੀ ਤੇਰੇ ਸਾਰੇ ਝੱਲੇ ਨਖਰੇ। ਹਾਏ ਰੋਬ ਕਿਸੇ ਦਾ ਨੀ ਗੱਭਰੂ ਸਹਾਰਦਾ ਨੀ ਤੇਰੇ ਸਾਰੇ ਝੱਲੇ ਨਖਰੇ। ਹਾਏ।
ਖਜ਼ਾਨ ਸਿੰਘ ਫਿਰ ਸਭ ਤੋਂ ਵੱਧ ਕਿਹਨੂੰ ਸੁਣਦਾ ਵਾ?
ਮੈਂ ਸਿੱਧੂ ਮੂਸੇ ਵਾਲੇ ਨੂੰ। ਹਾਂਜੀ। ਆਹ ਵੇਖੋ ਟੈਟੂ ਉਹਦਾ ਪਾਇਆ ਵਾ।
ਅੱਛਾ, ਲਗਾਤਾਰ ਉਹਨਾਂ ਨੂੰ। ਹਾਂਜੀ
ਹਾਂ, ਮੈਂ ਡੇਰੇ ਗਿਆ, ਗੁਬਾਰੇ ਲਾਏ ਸੀ ਤੇ ਉਹ ਮੈਨੂੰ ਕਹਿੰਦੇ ਤੇਰੀ ਆਵਾਜ਼ ਬਹੁਤ ਵਧੀਆ ਲੱਗੀ, ਇੱਧਰ ਆ ਤੇਰੇ ਟੈਟੂ ਵਾ ਕੇ ਦਈਏ ਫ੍ਰੀ ਆ, ਫ੍ਰੀ ਟੈਟੂ ਵਾ ਕੇ ਦਿੱਤਾ। ਤੇ ਮੈਨੂੰ ਕਈ ਕਹਿੰਦੇ ਯਾਰ ਸਹੀ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਜਿਹੜਾ ਪਿਆਰ ਆ ਉਹ ਪਿਆਰ ਹੀ ਹੁੰਦਾ ਵਾ।
ਜੀ ਬਿਲਕੁਲ। ਅੱਛਾ, ਫ੍ਰੀ ਕਿਸੇ ਨੇ ਬਣਾ ਕੇ ਦਿੱਤਾ?
ਫ੍ਰੀ ਵਾਹ ਕੇ ਦਿੱਤਾ ਜੀ, ਬਿਲਕੁਲ।
ਹਾਂ ਹਾਂ।
ਗੁਬਾਰੇ ਲਾਏ ਮੈਂ, ਗੁਬਾਰੇ ਵੇਚਣ ਗਿਆ ਗਰੀਬ।
ਅੱਛਾ, ਗੁਬਾਰੇ ਵੇਚਦੇ ਜੀ।
ਹਾਂਜੀ, ਗੁਬਾਰੇ ਲਾਏ ਮੈਂ ਸੰਗ ਤੇ ਬਾਬੇ ਦੇ ਵਿਆਹ ਤੇ।
ਅੱਛਾ, ਕੰਮ ਜਿਹੜਾ ਮਿਲ ਜੇ ਉਹ ਕਰ ਲੈਂਦੇ ਤੁਸੀਂ?
ਕੰਮ ਹਾਂਜੀ, ਮੈਂ ਲੇਬਰ ਜਿਹੜਾ ਮਿਲ ਜੇ ਕੰਮ ਕਰ ਲਏ। ਕਦੇ ਇਹ ਨਹੀਂ ਕਿਹਾ ਮੈਂ ਗਾਉਣਾ, ਮੇਰੀ ਆਵਾਜ਼ ਬਹੁਤ ਵਧੀਆ ਵਾ, ਮੇਰੀ ਵੀਡੀਓ ਬੜੀ ਜਾਣ ਡਈ, ਪਰ ਨਹੀਂ, ਜੋ ਮਿਲੇ ਕਰ ਲਈਦਾ ਵਾ, ਕਿਉਂਕਿ ਘਰ ਗਰੀਬੀ ਆ ਨਾ, ਇਸ ਕਰਕੇ। ਤੇ ਹੁਣ ਮੈਂ ਫੇਰ ਬੇਨਤੀ ਕਰਦਾ ਕਿ ਮੇਰੀ ਪਲੀਜ਼ ਵੱਧ ਤੋਂ ਵੱਧ ਮਦਦ ਕੀਤੀ ਜਾਏ, ਮੇਰਾ ਘਰ ਘੁਰ ਚਲੋ ਬਣਨ ਵਾਲਾ ਵਾ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਜੀ ਬਿਲਕੁਲ। ਇਸ ਖਜ਼ਾਨ ਨੇ ਮਦਦ ਜ਼ਿਆਦਾ ਨਹੀਂ ਮੰਗੀ, ਮਦਦ ਮੰਗੀ ਹੈ ਸਪੋਰਟ ਦੀ। ਜਿਹੜੀ ਉਸ ਕੋਲ ਕਲਾ ਵਾ, ਜਿਹੜਾ ਉਹਦੇ ਵਿੱਚ ਹੁਨਰ ਆ, ਜਿਹੜੀ ਉਸਦੀ ਆਵਾਜ਼ ਆ, ਸਿਰਫ ਮਦਦ ਉਸ ਬੇਸ ਤੇ ਮੰਗਦਾ ਪਿਆ ਕਿ ਮੇਰਾ ਘੱਟੋ ਘੱਟ ਮੈਨੂੰ ਇੱਕ ਮੌਕਾ ਦੇ ਕੇ ਮੇਰਾ ਗਾਣਾ ਕੋਈ ਰਿਕਾਰਡ ਕਰਵਾ ਦੇ, ਜਿਸ ਤੋਂ ਬਾਅਦ ਮੈਂ ਆਪਣੇ ਘਰ ਦੇ ਕੋਠੇ ਕਮਰੇ ਆਪ ਬਣਾ ਲੂੰ। ਮੈਂ ਉਹ ਨਹੀਂ ਚੀਜ਼ਾਂ ਚਾਹੁੰਦਾ ਤੁਹਾਨੂੰ ਕਿ ਮੇਰੇ ਘਰ ਨੂੰ ਬਣਾ ਕੇ ਦਿੱਤਾ ਜਾਵੇ। ਮਦਦ ਜ਼ਿਆਦਾ ਨਹੀਂ, ਜ਼ਿਆਦਾ ਮਦਦ ਨਹੀਂ ਮੰਗੀ, ਸਿਰਫ ਇੱਕ ਸ਼ੇਅਰ ਜ਼ਰੂਰ ਕਰ ਦਿਓ ਨਾਲ ਦੀ ਨਾਲ। ਜੇਕਰ ਸ਼ੇਅਰ ਕਰੋਗੇ ਤਾਂ ਕਿਸੇ ਐਸੇ ਰੱਬ ਰੂਪੀ ਇਨਸਾਨ ਕੋਲ ਪਹੁੰਚੇਗੀ ਜੋ ਇਸ ਦੀ ਬਾਂਹ ਫੜੇਗਾ, ਇਸ ਪਰਿਵਾਰ ਦੀ ਮਦਦ ਵਾਸਤੇ ਅੱਗੇ ਆਵੇਗਾ। ਖਜ਼ਾਨ, ਜਾਂਦੇ ਜਾਂਦੇ ਲਾਸਟ ਸਵਾਲ, ਸਾਥ ਸਭ ਦਾ ਬੜਾ, ਪਿੰਡ ਦੇ ਵਿੱਚੋਂ ਕਿੰਨੇ ਕੁ ਲੋਕ ਸਾਥ ਦਿੰਦੇ ਨੇ?
ਪਿੰਡ 'ਚੋਂ ਜੀ ਕੋਈ ਨਹੀਂ ਜੀ ਦਿੰਦਾ ਜੀ, ਇੱਕ ਦੋ ਬੰਦਾ ਕਹਿੰਦਾ ਕੋਈ ਨਹੀਂ ਆਪਾਂ ਤੇਰੇ ਨਾਲ ਵਾਂ, ਤੇ ਕਿਉਂਕਿ ਤੁਹਾਨੂੰ ਪਤਾ ਪਿੰਡ 'ਚੋਂ ਕੋਈ ਨਹੀਂ ਦਿੰਦਾ, ਭਾਵੇਂ ਉਹ ਸਿੱਧੂ ਮੂਸੇ ਵਾਲਾ ਹੀ, ਉਹਦੇ ਵੀ ਕਿੰਨੇ ਖਿਲਾਫ ਹੋ ਗਏ ਲੋਕ, ਭਾਵੇਂ ਕੋਈ ਵੀ ਕਲਾਕਾਰ ਉਹ ਪਿੰਡ 'ਚੋਂ ਹੀ ਉਦੋਂ ਕਹਿੰਦੇ ਆ ਵੀ ਇਹ ਨਾ ਕੋਈ ਬਣ ਨਾ ਜਾਏ ਕਿਤੇ। ਉਹ ਜਿਹੜੀ ਸਪੋਰਟ ਕਰਨੀ ਕੋਈ ਬਾਹਰ ਕਰਨੀ ਕਿ ਚਾਹੇ ਉਹ ਸੱਚੇ ਪਾਤਸ਼ਾਹ ਕਰੂਗਾ ਜੀ।
ਪਰਮਾਤਮਾ ਤੇ ਭਰੋਸਾ ਪੂਰਾ ਫਿਰ ਖਜ਼ਾਨ?
ਹਾਂਜੀ, ਪੂਰਾ ਭਰੋਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ।
ਭੈਣ, ਕਿਤੇ ਨਾ ਕਿਤੇ ਜ਼ਰੂਰ ਤੁਹਾਡੀ ਅਰਦਾਸ ਵੀ ਪੂਰੀ ਹੋਵੇਗੀ, ਕਿਤੇ ਵਿਅਰਥ ਨਹੀਂ ਜਾਵੇਗੀ ਪਰਮਾਤਮਾ ਦੇ ਘਰ ਜਿਹੜੀ ਕੀਤੀ ਹੈ ਤੁਸੀਂ ਕਿ ਮੇਰਾ ਘਰ ਵਾਲਾ ਕਿਤੇ ਨਾ ਕਿਤੇ ਕਾਮਯਾਬ ਹੋਵੇ।
ਹਾਂਜੀ ਹਾਂਜੀ, ਮੈਂ ਇਹੀ ਕਹਿੰਦੀ ਹਾਂ ਬਸ ਸਾਡੀ ਥੋੜ੍ਹੀ ਜਿਹੀ ਮਤਲਬ ਸਪੋਰਟ ਕਰੇ ਅਤੇ ਸਾਡਾ ਮਤਲਬ ਘਰ ਬੂਹਾ ਥੋੜ੍ਹਾ ਜਿਹਾ ਬਣ ਜੇ ਅਤੇ ਰੱਬ ਉਹਦਾ ਵੀ ਚੱਲ ਭਲਾ ਕਰੇ ਜਿਹੜਾ ਵੀ ਕੋਈ ਕਰੂਗਾ, ਅਤੇ ਚੱਲ ਪਰਮਾਤਮਾ ਹਰ ਇੱਕ ਦੀ ਅਰਦਾਸ ਨੂੰ ਸੁਣੇ, ਮੈਂ ਇਹੀ ਕਹਿੰਦੀ ਬਸ।
ਜੀ ਬਿਲਕੁਲ। ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਅਤੇ ਨਾਲ ਦੀ ਨਾਲ ਇਸ ਵੀਰ ਦੀ ਮਦਦ ਵਾਸਤੇ ਵੀ ਕੋਈ ਅੱਗੇ ਜ਼ਰੂਰ ਆਉਂਦੇ ਰਹੋ। ਖਜ਼ਾਨ, ਜਾਂਦੇ ਜਾਂਦੇ ਇੱਕ ਗਾਣਾ ਇਹੋ ਜਿਹਾ ਸੁਣਾ ਦੇ ਕਿ ਜਿਹਦੇ ਨਾਲ ਦਰਸ਼ਕ ਕੀਲੇ ਜਾਣ ਸਾਡੇ।
ਹੋ ਕਈ ਕਹਿੰਦੇ ਆਹਾ ਚਿਹਰਾ ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਜੀ ਬਿਲਕੁਲ, ਜ਼ਰੂਰਤ ਹੈ ਐਸੇ ਨੌਜਵਾਨਾਂ ਦੀ ਮਦਦ ਕਰਨ ਦੀ, ਇਹਨਾਂ ਦੀ ਸਪੋਰਟ ਕਰਨ ਦੀ, ਤਾਂ ਜੋ ਇਹ ਵੀ ਇੱਕ ਮੁਕਾਮ ਹਾਸਲ ਕਰ ਸਕਣ, ਇਹਨਾਂ ਦਾ ਵੀ ਕਦੇ ਮਨ ਨਾ ਡੋਲੇ, ਕਦੇ ਦਿਲ ਨਾ ਟੁੱਟੇ, ਕਿਉਂਕਿ ਜਿਸ ਤਰੀਕੇ ਨਾਲ ਇਸ ਨੌਜਵਾਨ ਦੀ ਆਵਾਜ਼ ਆ, ਤਾਂ ਅਸੀਂ ਵੀ ਜ਼ਰੂਰੀ ਸਮਝਦੇ ਹਾਂ ਕਿ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਦੀ ਮਦਦ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।